ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਸ ਕਰਦਾ ਸਾਰੇ ਭਰਾ, ਵੀਰ, ਮੇਰੀਆਂ ਮਾਵਾਂ, ਭੈਣਾਂ ਸਾਰੇ ਠੀਕ ਹੋਣਗੇ। ਅੱਜ ਮੈਂ ਸਾਥੀਓ ਵੀਡੀਓ ਬਣਾਉਣਾ, ਇੱਕ ਵੀਡੀਓ ਬਣਾਵਾਂਗੇ ਅੱਜ ਸੋਸ਼ਲ ਮੀਡੀਆ ਤੇ। ਅੱਜ ਮੁੱਦੇ ਹੋਣਗੇ, ਇੱਕ ਦੋ ਕੁ ਮੁੱਦੇ ਹੋਣਗੇ, ਜਿਵੇਂ ਘੱਗਰ ਦਰਿਆ ਦਾ ਹੋ ਗਿਆ ਤੇ ਜਾਂ ਮੰਨ ਲਓ ਵੀ ਕੋਈ ਹੋਰ ਮੁੱਦਾ ਵੀ ਸਰਕਾਰ ਨੇ ਕੀ ਹੈਲਪ ਕੀਤੀ। ਮੈਂ ਪਹਿਲਾਂ ਤਾਂ ਮਾਝਾ, ਮਾਲਵਾ, ਦੁਆਬਾ ਜਿੱਥੇ ਜਿੱਥੇ ਹੜ੍ਹ ਆਏ ਨੇ, ਮੈਂ ਉਸ ਘਟਨਾ ਨੂੰ ਨਿੰਦਦਾ, ਨਿੰਦਣਯੋਗ ਆ ਘਟਨਾ, ਕਿਉਂਕਿ ਸਾਥੀਓ ਇਹ ਇਸ ਤਰ੍ਹਾਂ ਸੀ, ਜੇ ਮੰਨ ਲਓ ਇਸ ਤੋਂ ਪਹਿਲਾਂ ਹੜ੍ਹ ਆ ਜਾਂਦੇ, ਕਿਉਂਕਿ ਹੁਣ ਪ੍ਰੋਪਰ ਜਿਹੜੀਆਂ ਫਸਲਾਂ ਪੱਕ ਕੇ ਤਿਆਰ ਹੋਣ ਵਾਲੀਆਂ ਸੀਗੀਆਂ, ਉਹਨਾਂ ਦਾ ਝੋਨਾ ਲੱਗਣਾ। ਜਿਵੇਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਈ ਸੀ, ਚਲੋ ਉਦੋਂ ਸਾਉਣ ਵਾਲਾ ਝੋਨਾ ਲੱਗ ਗਿਆ ਸੀਗਾ ਜਿਹੜਾ। ਹੁਣ ਇਸ ਤੋਂ ਬਾਅਦ ਕਲੀ ਕਣਕ ਬੀਜੂਗੀ, ਸਾਰਿਆਂ ਨੂੰ ਪਤਾ, ਉਹ ਵੀ ਬੜੀ ਮੁਸ਼ਕਲ ਨਾਲ, ਕਿਉਂਕਿ ਜਿਹੜੇ ਬਾਨਾਂ ਦੇ ਵਿੱਚ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਖੜ੍ਹ ਗਿਆ, ਉੱਥੇ ਬਹੁਤ ਔਖਾ ਹੋ ਜੂ ਸਾਡੇ ਕਿਸਾਨ ਭਰਾਵਾਂ ਨੂੰ। ਫਿਰ ਅਸੀਂ ਜਿਵੇਂ ਹੁਣ ਸਾਡੇ ਵਾਲੇ ਪਾਸੇ ਆ ਘੱਗਰ ਦਰਿਆ ਗਾ, ਦੋ ਹਜ਼ਾਰ ਤੇਈ ਦੇ ਵਿੱਚ ਇਸਨੇ ਬਹੁਤ ਤਬਾਹੀ ਮਚਾਈ ਸੀ ਸਾਡੇ ਏਰੀਏ ਸਰਦੂਲਗੜ੍ਹ ਦੇ ਵਿੱਚ। ਪਰ ਇਸ ਵਾਰ ਰੱਬ ਮੇਰਾ ਖਿਆਲ ਵੀ ਸੁੱਖ ਸ਼ਾਂਤੀ ਰੱਖੂਗਾ। ਪਰ ਅੱਜ ਦੀ ਜਿਹੜੀ ਡੇਟ ਆ, ਅੱਜ ਛੇ ਤਰੀਕ ਆ, ਅਤੇ ਕਹਿ ਅੱਜ ਜਿਵੇਂ ਹਰਿਆਣੇ ਦੇ ਇਲਾਕੇ, ਹਰਿਆਣੇ ਦੇ ਵਿੱਚ ਟੁੱਟ ਗਈ ਸਰਸੇ ਜ਼ਿਲ੍ਹੇ ਦੇ ਵਿੱਚ ਭੰਡਿਆਰੀ ਪਿੰਡ ਆ, ਉੱਥੇ ਭੰਡਿਆਰੀ ਦੇ ਵਿੱਚ ਘੱਗਰ ਦਰਿਆ ਨੇ ਅੱਜ ਬਹੁਤ ਮਚ ਤਬਾਹੀ ਹੈ ਜਿਹੜੀ ਇਹ ਮਚਾ ਚੁੱਕਿਆ ਗਾ। ਸੋ ਮੈਂ ਰੱਬ ਦੇ ਅੱਗੇ, ਮੈਂ ਵਾਹਿਗੁਰੂ ਜੀ ਅੱਗੇ ਇਹੀ ਬੇਨਤੀ ਕਰਦਾ ਵੀ ਪਰਮਾਤਮਾ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਫਸਲ ਨੂੰ ਲੈ ਕੇ, ਜਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਮਾਲੀ ਨੁਕਸਾਨ, ਕਿਉਂਕਿ ਹੁਣ ਜਿਹੜੀਆਂ ਫਸਲਾਂ ਨੇ ਇਹ ਪੱਕ ਚੁੱਕੀਆਂ ਨੇ। ਕਿਸਾਨ ਭਰਾ ਜਿਹੜੇ ਹੈਗੇ ਨੇ ਉਹ ਸਾਰਾ ਖਰਚਾ ਕਰ ਚੁੱਕੇ ਨੇ ਇਸ ਫਸਲ 'ਤੇ। ਜੇ ਤਾਂ ਮੰਨ ਲਓ ਸਾਨੂੰ ਕੋਈ ਇਸ ਤਰ੍ਹਾਂ ਦਾ ਹੁੰਦਾ, ਜਿਵੇਂ ਜੇ ਕੋਈ ਸਾਉਣ ਦਾ ਮਹੀਨਾ ਹੁੰਦਾ, ਜਿਵੇਂ ਹੁਣ ਅਸੀਂ ਉਦੋਂ ਸਾਉਣ ਦੇ ਮਹੀਨੇ ਦੇਖੋ ਝੋਨਾ ਲੱਗ ਜਾਂਦਾ ਗਾ, ਹੁਣ ਝੋਨਾ ਵੀ ਨਹੀਂ ਲੱਗਦਾ, ਹੁਣ ਅੱਗੇ ਕਣਕ ਬੀਜੂਗੀ। ਅਤੇ ਮੈਂ ਇੱਕ ਹੋਰ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ, ਖਾਸ ਕਰਕੇ ਸਾਡੇ ਹਲਕਾ ਸਰਦੂਲਗੜ੍ਹ ਦੇ M L A ਸਾਡੇ ਵੱਡੇ ਭਰਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਨੇ, ਵੱਡੇ ਭਰਾ ਗੁਰਪ੍ਰੀਤ ਸਿੰਘ ਬਣਾਂਵਾਲੀ, ਕਿਉਂਕਿ ਜਿਸ ਦਿਨ ਦੇ ਇੱਥੇ ਘੱਗਰ ਦਰਿਆ ਦੇ ਵਿੱਚ ਪਾਣੀ ਆਇਆ ਗਾ, ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਹਰ ਰੋਜ਼ ਗੇੜਾ ਮਾਰਦਾ। ਜਿੱਥੇ ਜੇ ਸੀ ਬੀ ਮਸ਼ੀਨਾਂ ਨਹੀਂ ਹੈਗੀਆਂ, ਜੇ ਸੀ ਬੀ ਮਸ਼ੀਨਾਂ ਪ੍ਰੋਵਾਈਡ ਕਰਵਾਈਆਂ ਨੇ ਉਹ ਉਹਨਾਂ ਪਿੰਡਾਂ ਦੇ ਵਿੱਚ। ਖੁਦ ਸਾਡੇ ਸਰਦੂਲੇ ਵਾਲੇ ਪਿੰਡ ਦੇ ਵਿੱਚ ਜੇ ਸੀ ਬੀ ਮਸ਼ੀਨ ਪ੍ਰੋਵਾਈਡ ਕਰਵਾਈ ਆ। ਅਤੇ ਉਸ ਤੋਂ ਵੱਧ ਕੇ ਤੇਲ ਤੇਲ ਦੇ ਰੋਜ਼ ਦੇ ਦੋ ਦੋ ਤਿੰਨ ਤਿੰਨ ਢੋਲ ਆਉਂਦੇ ਨੇ। ਜਦੋਂ ਸਟਾਰਟਿੰਗ ਦੇ ਵਿੱਚ ਤਾਂ ਥੋੜ੍ਹੀ ਜਿਹੀ ਖਿਆਈ ਆਈ ਤੇਲ ਨੂੰ ਲੈ ਕੇ, ਪਰ ਹੁਣ ਸਾਨੂੰ ਕੋਈ ਖਿਆਈ ਨਹੀਂ ਆ ਰਹੀ ਤੇਲ ਦੇ ਵਿੱਚ, ਕਿਉਂਕਿ ਜਦੋਂ ਸਾਨੂੰ ਐਮ ਐਲ ਏ ਸਾਹਿਬ ਨੇ ਵੀ ਕਹਿ ਤਾ ਵੀ ਤੇਲ ਜਿਹੜੇ ਮਰਜ਼ੀ ਪੰਪ ਤੋਂ ਪਵਾ ਲਓ, ਬਿੱਲ ਅਸੀਂ ਆਪੇ ਪਾਸ ਕਰਵਾ ਕੇ ਰੁਪਈਏ ਦੇਵਾਂਗੇ। ਅਸੀਂ ਐਮ ਐਲ ਏ ਸਾਹਿਬ ਗੁਰਪ੍ਰੀਤ ਸਿੰਘ ਬਣਾਂਵਾਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਇਹ ਘੱਗਰ ਦਰਿਆ ਆਇਆ ਸੀ, ਉਦੋਂ ਵੀ ਹਰ ਇੱਕ ਪਿੰਡ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਸੀਗੇ। ਹੁਣ ਵੀ ਹਰ ਇੱਕ ਪਿੰਡ ਦੇ ਨਾਲ, ਜਿਵੇਂ ਸਰਦੂਲਗੜ੍ਹ ਮੰਡੀ ਹੋ ਗਈ, ਸਰਦੂਲੇ ਵਾਲਾ, ਭੱਲਣਵਾੜਾ, ਮੀਰਪੁਰ ਖੁਰਦ, ਮੀਰਪੁਰ ਕਲਾਂ, ਰਣਜੀਤਗੜ੍ਹ ਬਾਂਦਰ, ਬਹੁਤ ਸਾਰੇ ਪਿੰਡ ਨੇ ਸਰਦੂਲਗੜ੍ਹ ਏਰੀਏ ਦੇ। ਹਰ ਇੱਕ ਪਿੰਡ ਦੇ ਨਾਲ ਐਮ ਐਲ ਏ ਸਾਹਿਬ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਦੇਖੋ, ਨੁਕਤਾਚੀਨੀ ਕੱਢਣ ਵਾਲੇ ਨੇ ਨੁਕਤਾਚੀਨੀ ਕੱਢ ਹੀ ਦੇਣੀ ਆ। ਉਹ ਜਿਵੇਂ ਕਹਿੰਦੇ ਹੁੰਦੇ ਨੇ, ਵਿਆਹ ਹੁੰਦਾ ਗਾ ਜਾਂ ਕੋਈ ਭੋਗ ਹੋਵੇ ਜੇ ਕਿਸੇ ਦੇ, ਅਗਲਾ ਖਾ ਕੇ ਮੂੰਹ ਪੂੰਝ ਕੇ ਇਹ ਕਹਿ ਦਿੰਦਾ ਵੀ ਦਹੀਂ ਦੇ ਵਿੱਚ ਯਾਰ ਨੂਣ ਘੱਟ ਸੀ ਜਾਂ ਵੱਧ ਸੀ। ਨੁਕਤਾਚੀਨੀ ਵਾਲੇ ਨੇ ਨੁਕਤਾਚੀਨੀ ਕੱਢ ਦੇਣੀ ਆ। ਪਰ ਮੈਂ ਐਮ ਐਲ ਏ ਸਾਹਿਬ ਗੁਰਪ੍ਰੀਤ ਸਿੰਘ ਬਣਾਂਵਾਲੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਇਸ ਤੋਂ ਪਹਿਲਾਂ ਵੀ ਬਹੁਤ ਐਮ ਐਲ ਏ ਬਣੇ ਨੇ ਸਰਦੂਲਗੜ੍ਹ ਦੇ ਵਿੱਚ। ਇਹ ਮੈਂ ਨਹੀਂ ਕਹਿੰਦਾ, ਇਹ ਅਕਾਲੀ ਕਾਂਗਰਸੀਆਂ ਦੇ ਜਿਹੜੇ ਵਰਕਰ ਨੇ ਉਹ ਵੀ ਕਹਿੰਦੇ ਨੇ ਵੀ ਜਿਵੇਂ ਇਹ ਹੈਲਪ ਕਰੀ ਜਾਂਦਾ, ਡੇਲੀ ਬੰਨ੍ਹ 'ਤੇ ਆਉਣਾ, ਗੇੜਾ ਮਾਰਨਾ, ਤੇਲ ਨੂੰ ਲੈ ਕੇ ਜਾਂ ਹੋਰ ਜਿਹੜਾ ਕੋਈ ਵੀ ਸੰਦ ਆ, ਹਰ ਇੱਕ ਨੂੰ ਲੈ ਕੇ ਐਮ ਐਲ ਏ ਸਾਹਿਬ ਸਾਡੇ ਨਾਲ ਰੋਜ਼ ਰਾਬਤਾ ਕਾਇਮ ਕਾਇਮ ਕਰਦੇ ਨੇ। ਸਾਨੂੰ ਪੁੱਛਦੇ ਨੇ ਵੀ ਕੋਈ ਚੀਜ਼ ਦੀ ਘਾਟ ਨਾ ਹੋਵੇ, ਦੱਸ ਦਿਓ, ਅੱਜ ਦੱਸ ਦਿਓ, ਕੱਲ੍ਹ ਨੂੰ ਕੋਈ ਸਾਡੇ 'ਚ ਮੇਰੇ 'ਚ ਕਸੂਰ ਨਾ ਕੱਢੋ। ਅਸੀਂ ਐਮ ਐਲ ਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੰਨੀਆਂ ਗੱਲਾਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।